ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਦੋਸਤੋ? ਪਾਕਿਸਤਾਨ ਤੇ ਇੰਡੀਆ ਦੀ ਜੰਗ ਭਾਵੇਂ ਟਲ ਗਈ ਹੈ, ਪਰ ਸ਼ਬਦੀ ਜੰਗ ਕਹਿੰਦੇ ਹਜੇ ਵੀ ਜਾਰੀ ਹੈ। ਜਿਹੜੇ ਉੱਧਰਲੇ ਕੁਛ ਯੂਟਿਊਬਰ ਨੇ, ਜਿਹੜੇ ਹਜੇ ਵੀ ਨਹੀਂ ਹਟਦੇ। ਸੋ ਆਪਾਂ ਇੱਕ ਗੱਲ ਕਰਦੇ ਹਾਂ, ਉਹਨਾਂ ਨੂੰ ਵੀ ਦੱਸਾਂਗੇ, ਉਹਨਾਂ ਦੀ ਵੀ ਔਕਾਤ ਉਹਨਾਂ ਨੂੰ ਚੇਤੇ ਕਰਾਵਾਂਗੇ। ਪਰ ਪਹਿਲਾਂ ਆਪਾਂ ਗੱਲ ਕਰ ਲਈਏ ਇੱਕ। ਕਹਿੰਦੇ ਇੱਕ ਤਾਂ ਉਹ ਰੱਬ ਹੈ ਜਿਹੜਾ ਕਹਿੰਦਾ ਵੀ ਭਾਈ ਸੇਵਾ ਕਰ ਜਨਤਾ ਦੀ, ਹੈ ਨਾ, ਦੀਨ ਦੁਖੀਆਂ ਦੀ ਮਦਦ ਕਰ, ਲੋਕਾਂ ਦੀ ਸੇਵਾ ਕਰ ਅਤੇ ਹਮਦਰਦੀ ਕਰ ਹਰ ਇੱਕ 'ਤੇ। ਕੋਈ ਵੀ ਤੇਰੇ ਦਰ 'ਤੇ ਆਇਆ, ਉਹਨੂੰ ਭੁੱਖਾ ਨਾ ਮੋੜ, ਹੈ ਨਾ। ਇਸ ਕਰਕੇ ਗੁਰੂਆਂ ਦੇ ਲੰਗਰ ਚੱਲਦੇ ਆ ਨਾ, ਵੀ ਕਿਸੇ ਨੂੰ ਭੁੱਖਾ ਨਾ ਰਹਿਣ ਦੇ, ਹਰੇਕ ਦੀ ਮਦਦ ਕਰ, ਦੀਨ ਦੁਖੀ ਦੀ। ਕੋਈ ਵੀ ਮਾੜਾ ਇਨਸਾਨ ਹੈ, ਗਰੀਬ ਇਨਸਾਨ ਹੈ, ਕਿਸੇ ਕੋਈ ਜ਼ਰੂਰਤਮੰਦ ਹੈ, ਉਹਦੀ ਲੋੜ ਪੂਰੀ ਕਰ, ਜ਼ਰੂਰਤ ਪੂਰੀ ਕਰ, ਫਿਰ ਇਹ ਧਰਤੀ ਤੇਰੇ ਲਈ ਸਵਰਗ ਹੈ। ਸਾਡਾ ਗੁਰੂ ਹੈ ਜਿਹੜਾ, ਉਹ ਇਹ ਕਹਿੰਦਾ। ਸਾਡਾ ਗੁਰੂ ਸਾਨੂੰ ਜੰਨਤ ਦਿਖਾਉਣ ਦੇ ਲਾਲਚ ਨਹੀਂ ਦਿੰਦਾ, ਸਾਨੂੰ ਸਵਰਗ ਦਿਖਾਉਣ ਦੇ ਲਾਲਚ ਨਹੀਂ ਦਿੰਦਾ। ਉਹ ਕਹਿੰਦਾ ਤੁਸੀਂ ਇਸ ਧਰਤੀ 'ਤੇ ਇਨਸਾਨਾਂ ਵਾਂਗੂ ਰਹਿ ਲਓ, ਇਨਸਾਨਾਂ ਨਾਲ ਪਿਆਰ ਕਰ ਲਓ, ਇਨਸਾਨਾਂ ਦੀ ਸੇਵਾ ਕਰ ਲਓ, ਵੱਡਿਆਂ ਦਾ ਸਤਿਕਾਰ ਕਰ ਲਓ, ਇਹ ਧਰਤੀ ਤੁਹਾਡੇ ਲਈ ਸਵਰਗ ਹੈ। ਅਤੇ ਇੱਕ ਹੋਰ ਜਿਹੜੇ ਲੋਕ ਨੇ, ਉਹਨਾਂ ਦਾ ਰੱਬ ਹੈ ਜਿਹੜਾ, ਉਹ ਕਹਿੰਦਾ ਵੀ ਤੁਸੀਂ ਜਿਹੜੇ ਤੁਹਾਡੇ ਧਰਮ ਨਾਲ ਸੰਬੰਧ ਰੱਖਦੇ ਉਹਨਾਂ ਨੂੰ ਤਾਂ ਬਖਸ਼ ਦਿਓ, ਜਿਹੜੇ ਤੁਹਾਡੇ ਧਰਮ ਨਾਲ ਸੰਬੰਧ ਨਹੀਂ ਰੱਖਦੇ, ਜੇ ਉਹ ਤੁਹਾਡੇ ਧਰਮ ਦੇ ਵਿੱਚ ਨਹੀਂ ਆਉਂਦੇ, ਦੀਨ ਨਹੀਂ ਕਬੂਲ ਕਰਦੇ, ਤਾਂ ਫਿਰ ਤੁਸੀਂ ਉਹਨਾਂ ਨੂੰ ਮਾਰ ਦਿਓ ਅਤੇ ਤੁਹਾਨੂੰ ਜੰਨਤ ਨਸੀਬ ਹੋਊਗੀ। ਇੱਕ ਉਹ ਰੱਬ ਹੈ। ਵੈਸੇ ਕਹਿਣ ਦੇ ਵਿੱਚ ਆਇਆ ਵੀ ਰੱਬ ਇੱਕੋ ਹੀ ਹੈ ਅਤੇ ਪਰ ਸੋਚ ਵੱਖੋ ਵੱਖਰੀ ਹੁੰਦੀ ਹੈ। ਸੋ ਇੱਥੇ ਇੱਕ ਆਪਾਂ ਗੱਲ ਕਰਦੇ ਹਾਂ, ਜਿਹੜੇ ਰੱਬ ਦੀ ਆਪਾਂ ਗੱਲ ਕਰਦੇ ਹਾਂ ਵੀ ਜਿਹਨੂੰ ਆਪਾਂ ਮੰਨਦੇ, ਜਿਹਦਾ ਸਤਿਕਾਰ ਕਰਦੇ ਹਾਂ, ਅਤੇ ਉਹਨਾਂ ਦੀ ਗੱਲ ਕਰਦੇ ਹਾਂ ਆਪਾਂ। ਕਹਿੰਦੇ ਗੁਰੂ ਤੇਗ ਬਹਾਦਰ ਜੀ, ਸੋਰੀ, ਗੁਰੂ ਗੋਬਿੰਦ ਸਿੰਘ ਜੀ ਜਦੋਂ ਜੰਗਾਂ ਯੁੱਧਾਂ ਲੜਦੇ ਅਨੰਦਪੁਰ ਸਾਹਿਬ ਛੱਡ ਕੇ ਆ ਰਹੇ ਸੀ ਨਾ, ਅਤੇ ਉਦੋਂ ਰਸਤੇ ਦੇ ਵਿੱਚ ਕਹਿੰਦੇ ਮੁਗਲਾਂ ਦੀ ਫੌਜ ਨੇ ਉਹਨੂੰ ਘੇਰਾ ਪਾ ਲਿਆ ਅਤੇ ਜੰਗਾਂ ਹਰੇਕ ਥਾਂ ਹੁੰਦੀਆਂ ਸੀ, ਕਿਉਂਕਿ ਸਿੰਘ ਥੋੜ੍ਹੀ ਗਿਣਤੀ 'ਚ ਹੁੰਦੇ ਸੀ, ਮੁਗਲ ਜਿਹੜੇ ਮੁਸਲਮਾਨ ਫੌਜਾਂ ਹੁੰਦੀਆਂ ਸੀਗੀਆਂ ਉਹ ਵੱਧ ਗਿਣਤੀ 'ਚ ਹੁੰਦੀਆਂ ਸੀ, ਪਰ ਸਿੰਘ ਫਿਰ ਵੀ ਡਟ ਜਾਂਦੇ ਸੀ ਜਿੱਥੇ ਡਟ ਜਾਂਦੇ ਸੀ, ਭਾਵੇਂ ਥੋੜ੍ਹੇ ਹੁੰਦੇ ਸੀਗੇ। ਅਤੇ ਇੱਕ ਨਾਲ ਉਹਨਾਂ ਦੇ ਭਾਈ ਘਨੱਈਆ ਜੀ ਹੁੰਦੇ ਸੀ, ਜਿਹੜੇ ਸੇਵਾਦਾਰ ਸੀ, ਜਿਹੜੇ ਜਦੋਂ ਜੰਗ ਲੱਗਦੀ ਤਾਂ ਉਹ ਪਾਣੀ ਪਿਆਉਣ ਦਾ ਕੰਮ ਕਰਦੇ ਸੀ।
ਫੱਟੜਾਂ ਨੂੰ ਪਾਣੀ ਪਿਆਉਣ ਦਾ ਕੰਮ ਕਰਦੇ ਸੀ, ਜ਼ਖਮੀਆਂ ਨੂੰ, ਮਤਲਬ ਜੋ ਕਿਸੇ ਨੂੰ ਵੀ ਉਹ ਮਕਸ ਜਿਹੜੀ ਉਹ ਮੋਢੇ ਦੇ ਵਿੱਚ ਪਾ ਕੇ ਉਹ ਉਹਦੇ ਵਿੱਚ ਨਾ ਪਾਣੀ ਭਰਿਆ ਹੁੰਦਾ ਸੀ ਅਤੇ ਜਦੋਂ ਕੋਈ ਪਾਣੀ ਮੰਗਦਾ ਤਾਂ ਉਹਨੂੰ ਪਾਣੀ ਪਿਆਉਂਦੇ ਸੀ। ਉਹ ਇਨਸਾਨ ਸੀ, ਸਿੱਧਾ ਬੰਦਾ ਸੀਗਾ, ਰੱਬ ਨਾਲ ਮਿਲਿਆ ਹੋਇਆ ਬੰਦਾ ਸੀ, ਰੱਬ ਨੂੰ ਚਾਹੁਣ ਵਾਲਾ ਬੰਦਾ ਸੀ। ਉਹਦੇ ਲਈ ਕੋਈ ਮੁਸਲਮਾਨ, ਕੋਈ ਸਿੱਖ, ਕੋਈ ਇਹੋ ਜਿਹਾ ਸੀ ਨਹੀਂ ਵਿਤਕਰਾ ਉਹਦੇ ਵਿੱਚ, ਮਨ ਦੇ ਵਿੱਚ। ਅਤੇ ਜਦੋਂ ਜੰਗਾਂ ਹੁੰਦੀਆਂ ਸੀ, ਉਹ ਜਦੋਂ ਪਾਣੀ ਦੀ ਡਿੱਗਦੇ ਹੁੰਦੇ ਸੀ, ਜ਼ਖਮੀ ਹੋ ਕੇ, ਪਾਣੀ ਪਾਣੀ ਪੁਕਾਰਦੇ, ਤਾਂ ਉਹ ਪਾਣੀ ਹਰੇਕ ਨੂੰ ਪਿਆਉਂਦਾ, ਚਾਹੇ ਉਹ ਸਿੱਖ ਹੁੰਦਾ ਅਤੇ ਚਾਹੇ ਉਹ ਮੁਸਲਮਾਨ ਹੁੰਦਾ। ਅਤੇ ਉਹ ਮੁਸਲਮਾਨਾਂ ਨੂੰ ਵੀ ਪਾਣੀ ਪਿਆਈ ਗਿਆ। ਤਾਂ ਜਦੋਂ ਸਿੰਘਾਂ ਨੂੰ ਪਤਾ ਲੱਗਿਆ ਵੀ ਭਾਈ ਕਨ੍ਹਈਆ ਜੀ ਤਾਂ ਮਤਲਬ ਵੀ ਮੁਸਲਮਾਨਾਂ ਨੂੰ ਵੀ ਪਾਣੀ ਪਿਆਈ ਜਾਂਦੇ ਨੇ, ਮੁਗਲਾਂ ਨੂੰ, ਮੁਗਲਾਂ ਦੀ ਫੌਜ ਨੂੰ, ਅਤੇ ਇਹ ਤਾਂ ਫਿਰ ਪਾਣੀ ਪੀ ਕੇ ਫੇਰ ਤਕੜੇ ਹੋ ਕੇ ਫੇਰ ਲੜਨ ਲੱਗਦੇ ਨੇ। ਤਾਂ ਉਹਨਾਂ ਨੇ ਉਸ ਦੀ ਸ਼ਿਕਾਇਤ ਗੁਰੂ ਜੀ ਨੂੰ ਕਰਤੀ ਜਾ ਕੇ। ਤਾਂ ਗੁਰੂ ਸਾਹਿਬ ਤਾਂ ਸਭ ਜਾਣੀ ਜਾਣੀ ਸੀਗੇ, ਫਿਰ ਵੀ ਉਹਨਾਂ ਨੇ ਸਿੰਘਾਂ ਦੀ ਸੰਖਿਆ ਦੂਰ ਕਰਨ ਵਾਸਤੇ ਭਾਈ ਕਨ੍ਹਈਆ ਜੀ ਨੂੰ ਸੱਦਿਆ। ਭਾਈ ਕਨ੍ਹਈਆ ਜੀ ਨੂੰ ਕਹਿੰਦੇ, ਭਾਈ ਤੇਰੇ 'ਤੇ ਦੋਸ਼ ਲੱਗਿਆ, ਤੂੰ ਦੁਸ਼ਮਣਾਂ ਨੂੰ ਪਾਣੀ ਪਿਆਉਣਾ ਅਤੇ ਉਹਨਾਂ ਨੂੰ ਫੇਰ ਜਿਉਂਦਾ ਕਰ ਦਿੰਦਾ ਅਤੇ ਫਿਰ ਉਹ ਲੜਦੇ ਆ ਫੌਜ ਨਾਲ, ਆਪਣੇ ਸਿੰਘਾਂ ਦੀ ਫੌਜ ਨਾਲ। ਤਾਂ ਉਹ ਹੱਥ ਜੋੜ ਕੇ ਖੜ੍ਹ ਗਿਆ, ਕਹਿੰਦਾ, ਮਹਾਰਾਜ ਸੱਚੇ ਪਾਤਸ਼ਾਹ, ਮੈਂ ਕਿਸੇ ਦੁਸ਼ਮਣ ਨੂੰ ਪਾਣੀ ਨਹੀਂ ਪਿਆਉਂਦਾ। ਤੁਸੀਂ ਆਪੇ ਕਿਹਾ ਇਨਸਾਨ ਦੇ ਵਿੱਚ ਰੱਬ ਵਸਦਾ, ਮੈਂ ਰੱਬ ਨੂੰ ਪਛਾਣਿਆ ਅਤੇ ਮੈਂ ਤਾਂ ਰੱਬ ਨੂੰ ਪਾਣੀ ਪਿਆਉਂਦਾ, ਮੇਰੇ ਮੂਹਰੇ ਤਾਂ ਤੁਹਾਡਾ ਚਿਹਰਾ ਆਉਂਦਾ, ਮੈਂ ਤੁਹਾਨੂੰ ਰੱਬ ਮੰਨਿਆ। ਮੈਂ ਤਾਂ ਜਦੋਂ ਪਾਣੀ ਪਿਆਉਂਦਾ, ਕਿਸੇ ਦੇ ਮੂੰਹ 'ਚ ਪਾਉਂਦਾ, ਮੈਨੂੰ ਐਂ ਲੱਗਦਾ ਵੀ ਗੁਰੂ ਸਾਹਿਬ ਦੇ ਮੂੰਹ 'ਚ ਪਾਣੀ ਪਾਉਣਾ। ਤਾਂ ਉਹ ਕਹਿੰਦਾ, ਦੇਖ ਲਓ ਭਾਈ ਸਿੰਘੋ, ਹੁਣ ਦੱਸੋ। ਕਹਿੰਦੇ ਜੀ ਨਹੀਂ, ਇਹਨੂੰ ਸਜ਼ਾ ਤਾਂ ਮਿਲਣੀ ਚਾਹੀਦੀ ਹੈ, ਇਹਨੇ ਦੁਸ਼ਮਣਾਂ ਨੂੰ ਪਾਣੀ ਪਿਆਇਆ। ਉਹ ਕਹਿੰਦਾ ਵੀ ਹਾਂਜੀ। ਕਹਿੰਦਾ, ਸਿੰਘਾ ਦੱਸ ਕੀ ਕਰੀਏ ਹੁਣ, ਸਜ਼ਾ ਤਾਂ ਤੈਨੂੰ ਮਿਲੂਗੀ, ਤੂੰ ਗਲਤੀ ਕੀਤੀ ਹੈ। ਤਾਂ ਭਾਈ ਕਨ੍ਹਈਆ ਜੀ ਕਹਿੰਦੇ, ਮਹਾਰਾਜ ਸੱਚੇ ਪਾਤਸ਼ਾਹ, ਜੋ ਸਜ਼ਾ ਤੁਸੀਂ ਦਿਓਗੇ ਮੈਂ ਕਬੂਲ ਕਰੂੰਗਾ। ਉਹ ਕਹਿੰਦਾ, ਸਜ਼ਾ ਤੈਨੂੰ ਦੇਵਾਂਗੇ, ਪਰ ਸਜ਼ਾ ਤੈਨੂੰ ਇਹੋ ਜਿਹੀ ਦੇਵਾਂਗੇ ਵੀ ਤੇਰੀ ਡਿਊਟੀ ਹੈ ਜਿਹੜੀ ਸੇਵਾ, ਉਹ ਦੁੱਗਣੀ ਕਰ ਦਿਆਂਗੇ। ਉਹ ਕਹਿੰਦਾ, ਮਹਾਰਾਜ ਕਿਵੇਂ? ਕਹਿੰਦਾ, ਪਹਿਲਾਂ ਤੂੰ ਇਕੱਲਾ ਪਾਣੀ ਪਿਆਉਂਦਾ ਹੁੰਦਾ ਸੀਗਾ ਅਤੇ ਹੁਣ ਤੂੰ ਨਾਲ ਮੱਲ੍ਹਮ ਪੱਟੀਆਂ ਵੀ ਕਰਿਆ ਕਰੇਂਗਾ। ਕਹਿੰਦਾ, ਜਾ ਕਿਸੇ ਦੇ ਮਰਜ਼ੀ ਪਾਣੀ ਪਾ ਮੂੰਹ 'ਚ, ਕਿਸੇ ਨੂੰ ਮਰਜ਼ੀ ਪੱਟੀਆਂ ਕਰ, ਤੈਨੂੰ ਕੋਈ ਰੋਕ ਟੋਕ ਨਹੀਂ, ਤੂੰ ਰੱਬ ਪਾ ਲਿਆ। ਸੋ ਇੱਕ ਤਾਂ ਗੁਰੂ ਉਹ ਹੈ, ਉਹ ਇੱਕ ਤਾਂ ਉਹ ਰੱਬ ਹੈ ਜਿਹੜਾ ਦੀਨ ਦੁਖੀਆਂ ਦੀ ਸੇਵਾ ਕਰਨ ਨੂੰ ਕਹਿੰਦਾ ਅਤੇ ਭੁੱਖਿਆਂ ਦੇ ਮੂੰਹ 'ਚ ਅੰਨ ਪਾਉਣ ਨੂੰ ਕਹਿੰਦਾ, ਤਾਂਹੀਓ ਲੰਗਰ ਦੀ ਪ੍ਰਥਾ ਚੱਲੀ ਹੈ।
ਤੇ ਇੱਕ ਗੁਰੂ, ਇੱਕ ਰੱਬ ਉਹ ਹੈ ਜਿਹੜਾ ਕਹਿੰਦਾ ਹੈ ਕਤਲੇਆਮ ਕਰੋ, ਬੇਦੋਸ਼ੀਆਂ ਨੂੰ ਮਾਰੋ ਤੇ ਤੁਹਾਨੂੰ ਜੰਨਤ ਨਸੀਬ ਹੋਊਗੀ। ਉਹੋ ਜਿਹੀ ਜੰਨਤ ਕੀ ਚੱਟਣੀ ਹੈ, ਕੀ ਫੂਕਣੀ ਹੈ ਉਹੋ ਜਿਹੀ ਜੰਨਤ ਜਿਹੜਾ ਬੇਦੋਸ਼ੀਆਂ ਨੂੰ ਮਾਰਦੀ। ਇੱਕ ਗੁਰੂ ਕਹਿੰਦਾ ਵੀ ਤੁਸੀਂ ਇਨਸਾਨ ਨੂੰ ਪਛਾਣ ਲਓ, ਇਨਸਾਨ ਨੂੰ ਪਛਾਣੋ, ਇਨਸਾਨੀਅਤ ਪਛਾਣੋ, ਇਨਸਾਨੀਅਤ ਦਾ ਘਾਣ ਨਾ ਕਰੋ। ਜੇ ਤੁਸੀਂ ਲੜਨਾ ਤਾਂ ਜ਼ੁਲਮ ਦੇ ਖਿਲਾਫ ਲੜੋ, ਕਿਸੇ ਧਰਮ ਜਾਂ ਜਾਤ ਦੇ ਖਿਲਾਫ ਨਾ ਲੜੋ। ਗੁਰੂ ਗੋਬਿੰਦ ਸਿੰਘ ਦੀ ਟੱਕਰ ਸਿਰਫ ਜ਼ੁਲਮ ਦੇ ਖਿਲਾਫ ਸੀ, ਕਿਸੇ ਧਰਮ ਦੇ ਖਿਲਾਫ ਨਹੀਂ ਸੀ। ਸੋ ਇੱਕ ਤਾਂ ਉਹ ਗੁਰੂ ਹੈ, ਉਹ ਰੱਬ ਹੈ ਜਿਹੜਾ ਹਰ ਇੱਕ ਦਾ ਭਲਾ ਚਾਹੁੰਦਾ ਹੈ। ਉਹਨੇ ਕਿਹਾ ਵੀ ਸਰਬੱਤ ਦਾ ਭਲਾ ਮੰਗੋ ਤਾਂ ਤੁਹਾਡਾ ਵੀ ਭਲਾ ਹੋਊਗਾ। ਇੱਕ ਕਹਿੰਦਾ ਤੁਸੀਂ ਕਤਲੇਆਮ ਕਰੋ, ਤੁਹਾਨੂੰ ਜੰਨਤ ਨਸੀਬ ਹੋਊਗੀ। ਉਹੋ ਜਿਹੇ ਰੱਬ ਤੋਂ ਕਰਾਉਣਾ ਕੀ ਹੈ? ਤੇ ਚੰਨ ਤਾਂ ਉਹ ਪਰਮਾਤਮਾ ਨੇ ਕਿਹਾ ਵੀ ਇਸ ਧਰਤੀ 'ਤੇ ਨੇ, ਇਸੇ ਨੂੰ ਪਿਆਰ ਕਰ ਲਓ, ਇਨਸਾਨਾਂ ਨਾਲ ਪਿਆਰ ਕਰ ਲਓ, ਇਨਸਾਨਾਂ ਦੇ ਕੰਮ ਆ ਜਾਓ, ਤਾਂ ਇਹੀ ਜੰਨਤ ਆ ਧਰਤੀ, ਹੋਰ ਕਿੱਥੇ ਜੰਨਤਾਂ ਨੇ? ਸੋ ਇਹੀ ਹੋਇਆ ਪਿਛਲੇ ਦਿਨੀਂ ਭਾਰਤ ਪਾਕ ਦੀ ਜਿਹੜੀ ਲੜਾਈ ਹੋਈ ਹੈ, ਜੰਗ ਹੋਈ ਹੈ, ਭਾਰਤ ਦੇ 28 ਬੇਕਸੂਰੇ ਮਾਰ ਦਿੱਤੇ ਉਹਨਾਂ ਨੇ ਇੱਕ ਜੰਨਤ ਪਾਉਣ ਵਾਸਤੇ। ਪਤਾ ਨਹੀਂ ਮਿਲੀ ਹੋਊ, ਪਤਾ ਨਹੀਂ ਨਹੀਂ ਮਿਲੀ ਹੋਊ, ਪਰ 28 ਬੇਕਸੂਰ ਲੋਕਾਂ ਦਾ ਕਤਲੇਆਮ ਕਰ ਦਿੱਤਾ। ਅੱਛਾ, ਇੱਕ ਹੋਰ ਪਾੜਾ ਪਾਉਣ ਦੀ ਗੱਲ ਕੀਤੀ ਉਹਨਾਂ ਨੇ। ਉਹਨਾਂ ਨੇ ਚਾਲ ਬਹੁਤ ਘਟੀਆ ਖੇਡੀ ਹੈ ਵੀ ਪੰਜਾਬ ਦੇ ਜਿਹੜੇ ਪੰਜਾਬੀ ਲੋਕ ਨੇ ਸ਼ਾਇਦ ਸਾਡੇ ਨਾਲ ਹੋਣਗੇ, ਉਹ ਕਹਿ ਕੇ ਵੀ ਪੰਜਾਬੀ ਤਾਂ ਸਾਡੇ ਨਾਲ ਨਹੀਂ ਲੜਦੇ, ਪੰਜਾਬੀ ਤਾਂ ਸਾਡੇ ਭਰਾ ਨੇ, ਪੰਜਾਬੀਆਂ ਨੂੰ ਪਾਸੇ ਕਰ ਦਿਓ, ਅਸੀਂ ਤੁਹਾਡੇ ਨਾਲ ਹਿੰਦੂਆਂ ਨਾਲ ਲੜਨਾ ਚਾਹੁੰਦੇ ਹਾਂ। ਮੈਂ ਇਹ ਭੁਲੇਖਾ ਦੂਰ ਕਰਦਾ ਵੀ ਸਾਡੇ ਸਿੱਖਾਂ ਦਾ ਜਿਹੜਾ ਗੁਰੂ ਸੀ ਨਾ, ਗੁਰੂ ਤੇਗ ਬਹਾਦਰ, ਸਾਡੇ ਸਿੱਖ ਉਹਨੂੰ ਦਾਦਾ ਮੰਨਦੇ ਆ ਉਹਦਾ, ਤੇ ਉਹ ਹਿੰਦੂ ਸੀ। ਸਾਡੇ ਨੌ ਗੁਰੂ ਹਿੰਦੂ ਸੀ, ਅਸੀਂ ਸਿੱਖੀ 'ਚ ਅਪਣਾ ਲਿਆ ਉਹਨਾਂ ਨੂੰ, ਤੇ ਪਰ ਉਹ ਹਿੰਦੂ ਸੀ। ਸਾਡਾ ਨਹੁੰ ਮਾਸ ਦਾ ਰਿਸ਼ਤਾ। ਅਸੀਂ ਜ਼ੁਲਮ ਦੇ ਖਿਲਾਫ ਲੜਦੇ ਹਾਂ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਲੜਦੇ। ਨਾ ਹਿੰਦੂ ਮਾੜਾ, ਨਾ ਸਿੱਖ ਮਾੜਾ, ਨਾ ਹੀ ਮੁਸਲਮਾਨ ਮਾੜਾ। ਪਾਕਿਸਤਾਨ ਤੋਂ ਵੱਧ ਮੁਸਲਮਾਨ ਹਿੰਦੁਸਤਾਨ ਦੇ ਵਿੱਚ ਰਹਿੰਦੇ ਨੇ, ਵਧੀਆ ਰਹਿੰਦੇ ਨੇ, ਵਧੀਆ ਮਿਲਵਰਤਨ ਹੈ, ਵਧੀਆ ਸਤਿਕਾਰ ਹੈ ਇੱਕ ਦੂਜੇ ਦਾ, ਬਹੁਤ ਵਧੀਆ। ਤੇ ਇਹਨਾਂ ਨੇ ਕੀ ਕਰਿਆ, ਉਹ ਚਾਲ ਖੇਡੀ ਵੀ ਇਹਦੇ ਨਾਲ ਸਿੱਖ ਸਾਡੇ ਨਾਲ ਲੱਗ ਜਾਣਗੇ। ਇੱਕਾ ਦੁੱਕਾ ਕੁੱਤੇ ਹੈਗੇ ਭੌਂਕਦੇ ਹੁੰਦੇ ਆ, ਉਹ ਹੈਗੇ ਆ ਵੀ ਉਹ ਇੰਡੀਆ ਦੇ ਹੈਗੇ, ਇੰਡੀਆ ਵਾਲੇ ਪੰਜਾਬ ਦੇ ਹੈਗੇ ਆ, ਉਹ ਖੜ੍ਹ ਕੇ ਉਹਨਾਂ ਨਾਲ ਖੜ੍ਹੇ ਰਹਿਣ, ਉਹੋ ਜਿਹਿਆਂ ਨੂੰ ਕੌਣ ਪੁੱਛਦਾ ਹੁੰਦਾ। ਤੇ ਬਾਕੀ ਆ ਯੂਟਿਊਬਰ ਜੇ ਬੜੇ ਭਕਾਈ ਮਾਰੀ ਜਾਂਦੇ ਨੇ ਪਾਕਿਸਤਾਨ ਦੇ। ਉਹ ਹੰਜਰਾ ਹੁੰਜਰਾ ਹੈ, ਇੱਕ ਉਹ ਹੋਰ ਹੈ ਜਿਹੜਾ ਲੈ ਤਾਂ ਆ ਤਾਂ ਐਂ ਜੇ ਉਹ ਸਰੋਇਆ, ਇੱਕ ਹੈਗਾ ਠਾਕੁਰ। ਇਹਨਾਂ ਨੇ ਪੰਜਾਬ, ਚੜ੍ਹਦੇ ਪੰਜਾਬ ਤੋਂ ਖਾਧਾ, ਚੜ੍ਹਦੇ ਪੰਜਾਬ ਤੋਂ ਕਮਾਈ ਕਰੀ ਇਹਨਾਂ ਨੇ, ਤੇ ਹੁਣ ਇੱਧਰ ਹੀ ਇਹਨਾਂ ਨੂੰ ਭੌਂਕਣ ਲੱਗ ਗਏ ਚੜ੍ਹਦੇ ਪੰਜਾਬ ਵਾਲੇ। ਉਹ ਪਿੱਟਬੁਲ ਕੁੱਤੇ ਨੇ ਇਹ ਤਿੰਨੇ, ਪਿਟਬੁਲ ਕੁੱਤਾ ਮਾਲਕ ਨੂੰ ਵੀ ਵੱਢ ਲੈਂਦਾ ਹੁੰਦਾ। ਸੋ ਇਹਨਾਂ ਨੇ ਵੀ ਇਹੋ ਕੰਮ ਕਰਿਆ, ਜਿੱਥੋਂ ਖਾਂਦੇ ਸੀ ਉਹਨਾਂ ਨੂੰ ਭੌਂਕਣ ਲੱਗ ਗਏ। ਸੋ ਠਾਕੁਰ ਨੇ ਤਾਂ ਹੋਰਾਂ ਦਾ ਵੀ ਕੰਮ ਵਿਗਾੜਤਾ। ਅਤੇ ਬਾਕੀ ਜਿਹੜੇ ਯੂਟਿਊਬਰ ਜਿਹੇ ਨੇ, ਇਹਨਾਂ ਦਾ ਸਤਿਕਾਰ ਬੜਾ ਸੀ ਚੜ੍ਹਦੇ ਪੰਜਾਬ ਦੇ ਵਿੱਚ, ਅਤੇ ਹੁਣ ਪਿੱਟਦੇ ਨੇ ਜਦੋਂ ਚੈਨਲ ਬਲੋਕ ਹੋ ਗਏ। ਇੱਕ ਤਾਂ ਉਹ ਜਿਹੜਾ ਹੰਜਰਾ ਹੁੰਜਰਾ ਜਿਹਾ ਕਹਿੰਦਾ ਸੀ, ਉਹ ਤਾਂ ਕਹਿੰਦਾ ਸੀ ਮੇਰੇ ਕੋਲ ਤਾਂ ਵੈਪਨ ਹੀ ਬੜੇ ਪਏ ਨੇ, ਕਹਿੰਦਾ ਮੈਂ ਤਾਂ ਸਿੱਧੀ ਟੱਕਰ ਲੈ ਲੂੰ। ਅਤੇ ਫਿਰ ਆਇਆ ਨਾ, ਉੱਥੇ ਆ ਜਾਂਦਾ ਜਿੱਥੇ ਸਟ੍ਰਾਈਕ ਕੀਤਾ ਸੀ, ਸੰਧੂਰ ਸਟ੍ਰਾਈਕ ਕੀਤਾ ਸੀ, ਉੱਥੇ ਆ ਜਾਂਦਾ ਆਪਦੇ ਵੈਪਨ ਚੱਕ ਕੇ, ਜਾਂ ਲਾਹੌਰ ਆ ਜਾਂਦਾ, ਲਾਹੌਰ ਤਾਂ ਨੇੜੇ ਹੀ ਹੋਊਗਾ ਨਾ। ਅਤੇ ਇੱਕ ਉਹ ਦੂਜਾ ਜਿਹੜੇ ਦਾ ਮੈਂ ਨਾਂ ਲੈਂਦਾ ਸੀ ਯਾਰ, ਮੈਂ ਨਾਂ ਉਹਦਾ ਭੁੱਲ ਜਾਂਦਾ, ਸਰੋਇਆ, ਉਹ ਕਹਿੰਦਾ ਮੰਨ ਲਈ ਵੀ ਅਸੀਂ ਬਾਰਡਰ ਚੱਕ ਕੇ ਅੱਗੇ ਲੈ ਜਾਂਗੇ, ਅਸੀਂ ਰਲਾ ਲਾਂਗੇ ਪੰਜਾਬ। ਉਹ ਤੁਸੀਂ ਕਿਉਂ ਆਪਦੇ ਪੈਰ ਕੁਹਾੜਾ ਮਾਰਦੇ ਹੋ? ਤੁਸੀਂ ਖਾਲਿਸਤਾਨ ਦੀ ਮਦਦ ਕੀਤੀ ਹੈ, ਹਮਾਇਤ ਕੀਤੀ ਹੈ। ਤੁਸੀਂ ਇਹ ਦੇਖ ਲਓ ਵੀ ਖਾਲਿਸਤਾਨ ਬਣੂਗਾ ਕਿੱਥੇ। ਜੇ ਖਾਲਿਸਤਾਨ ਦੀ ਤੁਸੀਂ ਹਮਾਇਤ ਕੀਤੀ ਹੈ ਨਾ, ਤਾਂ ਖਾਲਿਸਤਾਨ ਬਣੂਗਾ ਕਿੱਥੇ? ਤੁਹਾਨੂੰ ਉਜਾੜ ਕੇ ਖਾਲਿਸਤਾਨ ਬਣੂਗਾ। ਖਾਲਿਸਤਾਨ ਦੇ ਨਕਸ਼ੇ ਦੇ ਵਿੱਚ ਲਹਿੰਦਾ ਪੰਜਾਬ ਸਾਰਾ ਆਉਂਦਾ। ਕਿਉਂ ਮਦਦ ਕਰਦੇ ਹੋ? ਕਿਉਂ ਆਪਦੇ ਪੈਰ ਕੁਹਾੜਾ ਆਪ ਮਾਰਦੇ ਹੋ? ਕੋਈ ਤੁਹਾਡੇ ਨਾਲ ਨਹੀਂ ਚੜ੍ਹਦੇ ਪੰਜਾਬ ਦਾ, ਕੋਈ ਵੀ, ਇੱਕਾ ਦੁੱਕਾ ਨੂੰ ਛੱਡ ਕੇ ਇੱਕ ਦੋ ਬੰਦਿਆਂ ਨੂੰ, ਬਾਕੀ ਕੋਈ ਤੁਹਾਡੇ ਨਾਲ ਨਹੀਂ ਹੈ। ਚੜ੍ਹਦਾ ਪੰਜਾਬ ਇੰਡੀਆ ਦਾ, ਇੰਡੀਆ ਦਾ ਹੀ ਰਹੂਗਾ। ਬਾਕੀ ਅਸੀਂ ਉਸ ਗੁਰੂ ਨੂੰ ਮੰਨਣ ਵਾਲੇ ਹਾਂ ਜਿਹੜਾ ਸਰਬੱਤ ਦਾ ਭਲਾ ਚਾਹੁੰਦਾ। ਅਸੀਂ ਉਸ ਰੱਬ ਨੂੰ, ਉਸ ਗੁਰੂ ਨੂੰ ਨਹੀਂ ਮੰਨਣ ਵਾਲੇ ਜਿਹੜੇ ਕਹਿੰਦੇ ਵੀ ਤੁਹਾਨੂੰ ਜੰਨਤ ਮਿਲੂ, ਕਤਲੇਆਮ ਕਰ ਦਿਓ। ਬਾਕੀ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਇੱਕ, ਕਹਿੰਦੇ ਵੀ ਤੁਸੀਂ ਮੁਸਲਮਾਨ 'ਤੇ ਕਦੇ ਭਰੋਸਾ ਨਹੀਂ ਕਰਨਾ। ਜੇ ਲੱਖਾਂ ਕਰੋੜਾਂ ਸਹੁੰਆਂ ਖਾਵੇ ਨਾ ਮੁਸਲਮਾਨ, ਫਿਰ ਵੀ ਉਹ 'ਤੇ ਭਰੋਸਾ ਨਾ ਕਰੋ, ਕਿਉਂਕਿ ਫਿਰ ਵੀ ਉਹ ਮੁੱਕਰ ਜਾਂਦਾ। ਅਤੇ ਉਹ ਅੱਜ ਗੱਲ ਸੱਚ ਹੋ ਗਈ। ਸੋ ਇਹ ਜਿਹੜੀ ਸ਼ਬਦੀ ਜੰਗ ਇਹਨਾਂ ਨੇ ਛੇੜੀ ਆ, ਕੁਛ ਨਾ ਕੁਛ ਬੋਲੀ ਜਾਂਦੇ ਨੇ, ਇਹਨਾਂ ਨੂੰ ਅਕਲ ਆ ਜਾਣੀ ਚਾਹੀਦੀ ਹੈ। ਬਹੁਤ ਨੁਕਸਾਨ ਹੋ ਗਿਆ ਹੋਣਾ ਤੁਹਾਡਾ। ਸਾਡੇ ਚਲੋ 28 ਮਰ ਗਏ ਪਹਿਲਾਂ ਨਾ, ਅਤੇ ਤੁਹਾਡਾ ਤਾਂ ਬਹੁਤ ਹੋ ਗਿਆ ਹੋਣਾ, ਤੁਸੀਂ ਦੱਸਦੇ ਨਹੀਂ ਜਾਣ ਕੇ ਬੇਸ਼ਰਮ ਹੋ। ਅਤੇ ਹਜੇ ਆਹ ਸ਼ਬਦੀ ਜੰਗ ਛੇੜ ਕੇ ਨਾ ਹੋਰ ਸਿਆਪਾ ਛੇੜੋ। ਇੰਡੀਆ ਤੁਹਾਡੇ ਨਾਲੋਂ ਕਿਸੇ ਗੱਲੋਂ ਘੱਟ ਨਹੀਂ, 3 ਗੁਣਾ ਤੁਹਾਡੇ ਨਾਲੋਂ ਵੱਧ ਹੈ। ਨਕਸ਼ੇ 'ਤੇ ਦੇਖ ਲਓ, ਨਕਸ਼ਾ ਵੀ 3 ਗੁਣਾ ਵੱਡਾ ਹੈ। ਪਾਵਰ ਦੇ ਵਿੱਚ ਵੀ, ਪੈਸੇ ਦੇ ਵਿੱਚ ਵੀ, ਹਰ ਇੱਕ ਇਕੋਨਮੀ ਦੇ ਤੌਰ 'ਤੇ ਵੀ ਤੁਹਾਡੇ ਨਾਲੋਂ ਬਹੁਤ ਵੱਡਾ ਹੈ। ਅਤੇ ਫਿਰ ਤੁਸੀਂ ਉਹਦੇ ਨਾਲ ਕਿਵੇਂ ਮੁਕਾਬਲਾ ਕਰੋਗੇ? ਤੁਹਾਡਾ ਤਾਂ ਜਿਹੜਾ ਵਜ਼ੀਰੇ ਆਲਾ ਜਾ ਕੇ ਰਾਸ਼ਟਰਪਤੀ ਉਹਦੇ ਕੋਲ, ਅਮਰੀਕਾ ਦੇ ਰਾਸ਼ਟਰਪਤੀ ਕੋਲ ਜਾ ਕੇ ਜੰਗ ਦੌਰਾਨ ਪੈਸੇ ਮੰਗਣ ਲੱਗ ਗਿਆ ਸੀ, ਮੈਨੂੰ ਪੈਸੇ ਦਿਓ। ਸਾਡੇ ਨੇ ਤਾਂ ਜਾ ਕੇ ਪੈਸੇ ਨਹੀਂ ਮੰਗੇ। ਉਹਦੇ ਵਾਲਾ ਤਾਂ ਪੈਸੇ ਮੰਗਣ ਲੱਗ ਗਿਆ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਤੋਂ, ਸਾਡੇ ਵਾਲਾ ਤਾਂ ਨਹੀਂ ਗਿਆ ਪੈਸੇ ਮੰਗਣ। ਤੁਹਾਡੇ ਵਾਲਾ ਤਾਂ ਜਾ ਕੇ ਮਿੰਨਤਾਂ ਕਰਨ ਲੱਗ ਗਿਆ, ਮੈਨੂੰ ਪਾਣੀ ਦਿਓ, ਮੈਨੂੰ ਪੈਸਾ ਦਿਓ। ਉਹਨੇ ਚੰਗਾ ਮਜ਼ਾਕ ਉਡਾਇਆ ਰੱਜ ਕੇ, ਪਾਣੀ ਦੀ ਬੋਤਲ, ਪਾਣੀ ਛਿੱਟਾ ਦੇ ਕੇ ਦੇ ਤਾ ਤੁਹਾਨੂੰ ਪਾਣੀ।
ਸੋ ਇੱਕ ਇਹਨਾਂ ਨੇ ਹੋਰ ਬੜਾ ਮਤਲਬ ਵੀ ਗੱਲ ਕੀਤੀ ਹੈ, ਬੜੀ ਚਾਲ ਖੇਡੀ ਹੈ। ਕਹਿੰਦੇ ਵੀ ਇਹਨਾਂ ਨੂੰ ਐਂ ਸੀ ਵੀ ਪੰਜਾਬ ਦੇ ਜਿਹੜੇ ਸਿੱਖ ਭਾਈਚਾਰਾ ਉਹ ਮੋਦੀ ਦੇ ਖਿਲਾਫ ਹੋ ਜੂਗਾ। ਸਾਡਾ ਜਿਹੜਾ ਭਾਰਤ ਦਾ ਅੰਦਰੂਨੀ ਮਸਲਾ ਉਹ ਵੱਖਰਾ ਹੈ, ਚਾਹੇ ਅਸੀਂ ਮੋਦੀ ਨੂੰ ਚਾਹੀਏ ਚਾਹੇ ਨਾ ਚਾਹੀਏ, ਉਹ ਵੱਖਰੀ ਗੱਲ ਹੈ, ਪਰ ਦੇਸ਼ ਦੇ ਤੌਰ 'ਤੇ ਅਸੀਂ ਇੱਕ ਹਾਂ। ਸੋ ਇਹਨਾਂ ਨੇ ਕਿਹਾ ਵੀ ਮੋਦੀ ਨੇ ਆਪ ਹੀ ਹਮਲੇ ਕਰਾਏ ਨੇ, ਵੀ ਅਸੀਂ ਤਾਂ ਕੋਈ ਹਮਲਾ ਹੀ ਨਹੀਂ ਕੀਤਾ ਭਾਰਤ 'ਤੇ। ਤੁਹਾਡੀ ਹਮਲਾ ਕਰਨ ਦੀ ਤਾਕਤ ਹੀ ਹੈ ਨਹੀਂ ਸੀ, ਤੁਸੀਂ ਕਰਦੇ ਕੀ? ਜਿਹੜਾ ਤੁਸੀਂ ਕਹਿੰਦੇ ਵੀ ਮੋਦੀ ਨੇ ਆਪ ਹੀ ਹਮਲੇ ਕਰਾਏ ਨੇ, ਅਤੇ ਫਿਰ ਤੁਹਾਡੇ ਮੁਲਕ 'ਚ ਜਿੰਨੇ ਹਮਲੇ ਹੋਏ ਨੇ ਉਹ ਭਾਈ ਤੁਹਾਡੇ ਪ੍ਰਧਾਨ ਮੰਤਰੀ ਨੇ ਆਪੇ ਕਰਾਏ ਹੋਣੇ। ਫਿਰ ਸਾਡੇ 'ਤੇ ਹਮਲਾ ਕਰਨ ਦੀ ਤੁਹਾਡੀ ਤਾਕਤ ਹੈ ਨਹੀਂ ਸੀ, ਫਿਰ ਤੁਹਾਡੇ 'ਤੇ ਆਪ ਹੀ ਕਰਾਤੇ ਹੋਣੇ। ਫਿਰ ਤੁਸੀਂ ਹਿੰਦੁਸਤਾਨ ਦਾ ਕਿਉਂ ਨਾਂ ਲੈਂਦੇ ਹੋ ਵੀ ਹਿੰਦੁਸਤਾਨ ਸਾਡੇ 'ਤੇ ਹਮਲੇ ਕਰਦਾ? ਜੇ ਤੁਸੀਂ ਹੁਣ ਸੋਚਦੇ ਹੋ ਵੀ ਮੋਦੀ ਭਾਰਤ 'ਤੇ ਖੁਦ ਹਮਲੇ ਕਰ ਸਕਦਾ, ਤਾਂ ਫਿਰ ਤੁਹਾਡੇ ਵਾਲਾ ਵੀ, ਤੁਹਾਡੇ ਵਾਲਾ ਤਾਂ ਕਰੀ ਨਕਲ ਜਾਂਦਾ। ਜਿਹੜਾ ਕੰਮ ਅਸੀਂ ਕਰਦੇ ਹਾਂ, ਸਾਡਾ ਪ੍ਰਧਾਨ ਮੰਤਰੀ ਕਰਦਾ, ਸਾਡੇ ਦੇਸ਼ ਦੀ ਸਰਕਾਰ ਕਰਦੀ ਹੈ, ਉਹੀ ਤੁਸੀਂ ਬਾਅਦ 'ਚ ਤੁਸੀਂ ਕਰਦੇ ਹੋ। ਉਹ ਤਾਂ ਨਕਲ ਕਰੀ ਜਾਂਦਾ। ਹਾਂ ਚੱਲ ਜੇ ਮੋਦੀ ਨੇ ਸਾਡੇ 'ਤੇ ਹਮਲੇ ਕਰਤੇ ਉਹਨੇ, ਫਿਰ ਤੁਹਾਡੇ ਵਾਲਾ ਤੁਹਾਡੇ 'ਤੇ ਕਰੀ ਜਾਂਦਾ, ਫਿਰ ਤਾਂ ਲੜਾਈ ਨਹੀਂ ਫਿਰ। ਸੋ ਮੈਂ ਉਹਨਾਂ ਮੁਸਲਮਾਨ ਭਰਾਵਾਂ ਤੋਂ ਮਾਫੀ ਵੀ ਚਾਹੁੰਦਾ ਜਿਹੜੇ ਹਿੰਦੁਸਤਾਨ ਦੇ ਵਿੱਚ ਵੱਸਦੇ ਨੇ ਜਾਂ ਜਿਹੜੇ ਉਸ ਰੱਬ 'ਤੇ ਯਕੀਨ ਰੱਖਦੇ ਨੇ ਜਿਹੜਾ ਇਨਸਾਨੀਅਤ ਦਾ ਕਤਲ ਕਰਾ ਕੇ ਖੁਸ਼ ਨਹੀਂ। ਸੋ ਜਿਹੜੇ ਇਨਸਾਨੀਅਤ ਦਾ ਘਾਣ ਨਹੀਂ ਕਰਦੇ, ਇਨਸਾਨੀਅਤ ਨੂੰ ਮੰਨਦੇ ਆ, ਇਨਸਾਨੀਅਤ ਦੀ ਸੇਵਾ ਕਰਦੇ ਆ, ਉਹ ਮੁਸਲਮਾਨ ਭਰਾ ਸਾਡੇ ਆਪਦੇ ਨੇ, ਅਸੀਂ ਉਹਨਾਂ ਦੇ ਹਾਂ, ਸਾਡਾ ਉਹਨਾਂ ਨਾਲ ਕੋਈ ਬੈਰ ਨਹੀਂ। ਅਤੇ ਨਾ ਹੀ ਉਹਨਾਂ ਦੇ ਰੱਬ ਬਾਰੇ ਮੈਂ ਕਿਹਾ, ਕਿਹਾ ਉਹਨਾਂ ਦੇ ਰੱਬ ਬਾਰੇ ਜਿਹੜੇ ਅੱਤਵਾਦੀ ਸੋਚ ਰੱਖਦੇ ਨੇ, ਜਿਹੜੇ ਕਹਿੰਦੇ ਨੇ ਸਾਨੂੰ ਤਾਂ ਗੌਰਮੈਂਟ ਨੇ ਵੈਪਨ ਰੱਖਣ ਦੀ ਖੁੱਲ੍ਹ ਦਿੱਤੀ ਹੋਈ ਹੈ। ਜੇ ਗੌਰਮੈਂਟ ਹਥਿਆਰ ਰੱਖਣ ਦੀ ਖੁੱਲ੍ਹ ਦਿੱਤੀ ਹੈ ਤਾਂ ਮਤਲਬ ਵੀ ਅੱਤਵਾਦੀ ਸੋਚ ਹੈ। ਇੰਡੀਆ ਦੇ ਵਿੱਚ ਤਾਂ ਕਿਸੇ ਨੂੰ ਹਥਿਆਰ ਰੱਖਣ ਦੀ ਖੁੱਲ੍ਹ ਨਹੀਂ ਆ, ਲਾਇਸੈਂਸ ਦੇ ਤੌਰ 'ਤੇ ਜੇ ਕਿਸੇ ਨੂੰ ਖਤਰਾ ਉਹ ਰੱਖ ਸਕਦਾ, ਪਰ ਵੈਸੇ ਖੁੱਲ੍ਹ ਨਹੀਂ ਹੈ ਕਿਸੇ ਨੂੰ। ਵੈਸੇ ਤਾਂ ਇਹ ਅੱਤਵਾਦੀ ਸੋਚ ਹੁੰਦੀ ਹੈ। ਅਤੇ ਜਿਹੜੇ ਕਹਿੰਦੇ ਆ ਵੀ ਬਾਰਡਰ ਚੱਕ ਕੇ ਪਰਾਂ ਲੈ ਜਾਂਗੇ, ਉਹਨਾਂ ਲਈ, ਉਹਨਾਂ ਦੇ ਰੱਬ ਲਈ। ਜਿਹੜੇ ਕਹਿੰਦੇ ਆ ਕਿ हवाओं के आओगे तो उड़ा दिए जाओगे, ज़मीन से आओगे तो दफना दिए जाओगे, पानी से आओगे तो डुबो दिए जाओगे। ਆਏ ਸੀ ਭਾਈ ਸੰਧੂਰ ਅਟੈਕ ਕਰਨ, ਹਵਾ ਸੇ ਆਏ ਸੀ, ਉਡਾ ਦਿੰਦੇ ਫਿਰ, ਉਹ ਹਵਾ ਦੇ ਵਿੱਚ ਦੀ ਆਏ ਸੀ। ਸੋ ਇਨਸਾਨ ਬਣੋ, ਇਨਸਾਨੀਅਤ ਨੂੰ ਪਛਾਣੋ, ਲੜਾਈ ਨੂੰ ਛੱਡੋ, ਕੋਈ ਫਾਇਦਾ ਨਹੀਂ, ਦੋਨਾਂ ਦੇ ਨਾਲ ਦੇਸ਼ਾਂ ਦਾ ਨੁਕਸਾਨ ਹੀ ਇਹਦੇ ਨਾਲ, ਫਾਇਦਾ ਕੁਛ ਨਹੀਂ ਹੈਗਾ। ਧੰਨਵਾਦ।